ਡਾਕਟਰ ਨੂੰ ਅਕਸਰ ਰੱਬ ਦਾ ਰੂਪ ਮੰਨਿਆ ਜਾਂਦਾ ਹੈ। ਜਦੋਂ ਮਰੀਜ਼ ਬੈੱਡ ਤੇ ਹੁੰਦਾ ਹੈ ਤਾਂ ਉਸ ਸਮੇਂ ਮਰੀਜ਼ ਦੇ ਹਾਲਾਤ ਤਾਂ ਦੇਖਣ ਵਾਲੇ ਹੁੰਦੇ ਨੇ, ਪਰ ਉਧਰ ਜੇਕਰ ਦੇਖਿਆ ਜਾਵੇ ਪਰਿਵਾਰ ਦੇ ਹਾਲਾਤ ਵੀ ਕੋਈ ਬਿਆਨ ਨਹੀਂ ਕਰ ਸਕਦਾ। ਪਰ ਦੇਸ਼ ਭਰ 'ਚ ਡਾਕਟਰ ਨੂੰ ਲੈ ਕੇ ਅਕਸਰ ਕੋਈ ਨਾ ਕੋਈ ਮਾਮਲਾ ਸਾਹਮਣੇ ਆਉਂਦਾ ਹੈ ਅਤੇ ਇੱਥੋਂ ਤੱਕ ਕਿ ਡਾਕਟਰ ਆਪਰੇਸ਼ਨ ਸਮੇਂ ਕਈ ਮਰੀਜ਼ਾਂ ਦੇ ਅ, ਪੇਟ ਅੰਦਰ ਕੈਂਚੀ ਤੱਕ ਭੁੱਲ ਜਾਂਦੇ ਨੇ ਤੇ ਕਈ ਵਾਰ ਤਾਂ ਸੰਸਕਾਰ ਤੋਂ ਬਾਅਦ ਮ੍ਰਿਤਕ ਦੀਆਂ ਅਸਥੀਆਂ ਚੋਂ ਬਲੇਡ ਤੱਕ ਮਿਲਦੇ ਨੇ। ਪਰ ਇੱਕ ਮਾਮਲੇ ਵਿੱਚ ਹੈਰਾਨੀਜਨਕ ਖੁਲਾਸੇ ਹੋਏ ਨੇ ਕਿ ਸਿਰਫ ਕਿਡਨੀ ਦੇ ਆਮ ਦਰਦ ਨੂੰ ਲੈ ਕੇ ਵਿਅਕਤੀ ਦੀ ਬਾਈਪਾਸ ਸਰਜਰੀ ਤੱਕ ਕਰ ਦਿੱਤੀ ਗਈ, ਜਿਸ ਦੇ ਨਾਲ ਵਿਅਕਤੀ ਨੇ ਠੀਕ ਤਾਂ ਕੀ ਹੋਣਾ ਸੀ, ਉਲਟਾ ਵਿਅ- ਵਿਅਕਤੀ ਪੈਸੇ ਖਰਚ-ਖਰਚ ਕੇ ਜਿਉਂਦਾ ਹੀ ਲਾਸ਼ ਬਣ ਗਿਆ, ਜੋ ਇਲਾਜ ਕਰਵਾਉਂਦੇ ਕਰਵਾਉਂਦੇ ਉਸ ਦੀ ਸਾਰੀ ਜ਼ਮੀਨ ਤੱਕ ਵਿਕ ਗਈ। ਜਿਸ ਤੋਂ ਬਾਅਦ ਮਰੀਜ਼ ਨੇ ਹੌਸਲਾ ਨਹੀਂ ਹਾਰਿਆ ਤੇ ਆਪਣੇ ਸਰੀਰ ਨਾਲ ਵੀ ਜੰਗ ਜਾਰੀ ਰੱਖੀ। ਇਸ ਮਸਲੇ ਵਿੱਚ ਇਨਸਾਫ ਲੈਣ ਦੇ ਲਈ ਵੀ ਜਦੋਜਹਿਦ ਕਰਦਾ ਰਿਹਾ। ਆਖਰ ਉਹ ਦਿਨ ਆ ਹੀ ਗਿਆ ਜਦੋਂ ਡਾਕਟਰ ਦੇ ਇਸ ਕਾਰਨਾਮੇ ਦੀਆਂ ਪਰਤਾਂ ਖੁੱਲੀਆਂ। ਇਹ ਮਾਮਲਾ ਹਰਿਆਣਾ ਦੇ ਚਰਖੀ ਦਾਦਰੀ ਦੇ ਅਟੇਲਾ ਪਿੰਡ ਦੇ ਨਾਲ ਜੁੜਿਆ ਹੋਇਆ। ਇੱਥੋਂ ਦੇ ਰਹਿਣ ਵਾਲਾ ਭੁਪਿੰਦਰ ਸਿੰਘ ਹਿਸਾਰ ਦੇ ਨਿੱਜੀ ਹਸਪਤਾਲ 'ਚ ਗਿਆ ਤਾਂ ਆਪਣੀ ਜਦੋਂ ਉਸਨੇ ਕਿਡਨੀ ਦੇ ਦਰਦ ਬਾਰੇ ਦੱਸਿਆ ਤਾਂ ਹਸਪਤਾਲ ਦੇ ਡਾਕਟਰ ਨੇ ਬਾਹਰੋਂ ਦੂਜਾ ਡਾਕਟਰ ਬੁਲਾ ਕੇ ਉਸ ਦੀ ਬਾਈਪਾਸ ਸਰਜਰੀ ਕਰਵਾ ਦਿੱਤੀ, ਜਿਸ ਕਾਰਨ ਮੌਕੇ ਤੇ ਹਾਲਾਤ ਵਿਗੜ ਗਏ ਅਤੇ ਭੁਪਿੰਦਰ ਸਿੰਘ ਨੂੰ ਗੁੜਗਾਂਵ ਜਾਂ ਦਿੱਲੀ ਦੇ ਕਿਸੇ ਵੱਡੇ ਹਸਪਤਾਲ 'ਚ ਜਾਣ ਦੀ ਸਲਾਹ ਦਿੱਤੀ ਗਈ। ਜਦੋਂ ਭੁਪਿੰਦਰ ਸਿੰਘ ਆਪਣੇ ਆਪ ਵਿੱਚ ਆਇਆ ਤਾਂ ਭੁਪਿੰਦਰ ਸਿੰਘ ਨੇ ਚੀਫ ਮੈਡੀਕਲ ਨੂੰ ਸ਼ਿਕਾਇਤ ਕੀਤੀ ਅਤੇ ਇਸ ਮਾਮਲੇ ਦੀ ਜਾਂਚ ਰੋਹਤਕ ਪੀਜੀਆਈ ਦੀ ਟੀਮ ਤੋਂ ਕਰਵਾਈ ਗਈ। ਜਾਂਚ ਦੌਰਾਨ ਡਾਕਟਰ ਦੀ ਲਾਪਰਵਾਹੀ ਸਾਹਮਣੇ ਆਈ। ਜਾਂਚ ਵਿੱਚ ਪਤਾ ਲੱਗਿਆ ਕਿ ਡਾਕਟਰ ਜਸਪਾਲ ਕੋਲ ਨਾ ਤਾਂ ਯੂਰੋਲੋਜੀ ਐਂਡੋਸਕੋਪ ਦਾ ਅਨੁਭਵ ਹੈ ਅਤੇ ਨਾ ਹੀ ਇਸ ਸੰਬੰਧਿਤ ਕੋਈ ਡਿਗਰੀ ਹੈ। ਮਰੀਜ਼ ਭੁਪਿੰਦਰ ਸਿੰਘ ਨੂੰ ਕੋਈ ਜਿਹੜੀ ਅ, ਵੱਖਰੀ ਬਿਮਾਰੀ ਸੀ, ਪਰ ਉਸ ਦਾ ਇਲਾਜ ਕੁਝ ਹੋਰ ਕਰ ਦਿੱਤਾ ਗਿਆ। ਹਾਂ, ਜੇ ਇਸ ਬਿਮਾਰੀ ਦਾ ਇਲਾਜ ਕਿਸੇ ਮਲਟੀ ਸਪੈਸ਼ਲਿਸਟ ਹਸਪਤਾਲ 'ਚ ਹੋਣਾ ਸੀ। ਇਸ ਸੰਬੰਧੀ ਭੁਪਿੰਦਰ ਸਿੰਘ ਨੇ ਦੱਸਿਆ ਕਿ ਇਹ ਮਾਮਲਾ ਦੋ ਹਜ਼ਾਰ ਅਠਾਰਾਂ ਦਾ ਹੈ, ਜਦੋਂ ਅਚਾਨਕ ਉਸਦੇ ਖੱਬੇ ਗੁਰਦੇ ਵਿੱਚ ਦਰਦ ਉੱਠਿਆ ਤਾਂ ਉਹ ਉਕਤ ਨਿੱਜੀ ਹਸਪਤਾਲ ਵਿੱਚ ਗਿਆ, ਜਿੱਥੇ ਉਸ ਨੂੰ ਅ, ਜੋ ਉਮੀਦ ਨਹੀਂ ਸੀ ਉਹ ਉਸ ਨਾਲ ਹੋਇਆ। ਉਸ ਨੇ ਦੱਸਿਆ ਹੈ ਕਿ ਇਸ ਹਸਪਤਾਲ ਤੋਂ ਹੀ ਉਸਦੇ ਰਿਸ਼ਤੇਦਾਰ ਦਾ ਇਲਾਜ ਚੱਲ ਰਿਹਾ ਸੀ, ਉਸ ਨੂੰ ਵੀ ਇਸੇ ਹਸਪਤਾਲ ਦੀ ਸਲਾਹ ਦਿੱਤੀ ਗਈ ਅਤੇ ਉਸ ਨੇ ਵੀ ਇੱਥੋਂ ਹੀ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਜਦੋਂ ਉਸ ਨੇ ਆਪਣੀਆਂ ਰਿਪੋਰਟਾਂ ਕਰਵਾਈਆਂ ਤਾਂ ਉਸ ਨੂੰ ਦੱਸਿਆ ਗਿਆ ਕਿ ਤੁਹਾਡੀ ਸਰਜਰੀ ਕਰਵਾਉਣੀ ਪੈਣੀ ਹੈ ਅਤੇ ਉਸ ਨੇ ਅੱਗੇ ਦੱਸਿਆ ਕਿ ਅਸੀਂ ਉਰਾਂ ਪਰਾਂ ਤੋਂ ਪੈਸੇ ਇਕੱਠੇ ਕਰਕੇ ਸਰਜਰੀ ਕਰਵਾਈ, ਅ, ਪਰ ਇੱਥੇ ਜਿਹੜੀ ਆ ਗੱਲ ਖਤਮ ਨਹੀਂ ਹੁੰਦੀ ਅਤੇ ਜਦ- ਅ, ਜਦੋਂ ਉਹਨੇ ਅੱਗੇ ਦੱਸਿਆ ਕਿ ਸਰਜਰੀ ਕੀਤੀ ਜਾ ਰਹੀ ਸੀ ਤਾਂ ਉਦੋਂ ਵੀ ਮੇਰੇ ਨਾਲ ਬਦਤਮੀਜ਼ੀ ਕੀਤੀ ਗਈ। ਆਪਰੇਸ਼ਨ ਕਰਦੇ ਸਮੇਂ ਯੂਰਿਨ ਬਲੇਡਰ ਜਿਹੜਾ ਡੈਮੇਜ ਕਰ ਦਿੱਤਾ ਗਿਆ ਅਤੇ ਜਿੱਥੇ ਮੇਰੇ ਸਟੰਟ ਸੀ ਉੱਥੇ ਹੀ ਛ- ਸਟੰਟ ਛੱਡ ਦਿੱਤੇ ਗਏ। ਇਸ ਤੋਂ ਬਾਅਦ ਖੂਨ ਨਿਕਲਣਾ ਸ਼ੁਰੂ ਹੋ ਗਿਆ ਅਤੇ ਡਾਕਟਰ ਖੂਨ ਚੜਾਉਂਦੇ ਰਹੇ ਗਏ ਅਤੇ ਮੇਰਾ ਖੂਨ ਨਿਕਲਦਾ ਰਿਹਾ।
ਖੂਨ ਅਚਾਨਕ ਨਿਕਲਣਾ ਬੰਦ ਹੋ ਗਿਆ, ਪਰ ਇੰਨੇ ਸਮੇਂ ਤੱਕ ਸਰੀਰ ਅੰਦਰ ਖੂਨ ਦੀ ਗੱਠ ਬਣ ਗਈ। ਜਦੋਂ ਹਾਲਾਤ ਵੱਸ ਤੋਂ ਬਾਹਰ ਹੋ ਗਏ ਤਾਂ ਜਿਹੜਾ ਡਾਕਟਰ ਕਮਲ ਕਿਸ਼ੋਰ ਡਾਕਟਰ ਜਸਪਾਲ ਨੇ ਆਪਰੇਸ਼ਨ ਲਈ ਬੁਲਾਇਆ ਸੀ, ਉਸ ਨੇ ਕਿਹਾ ਤੁਹਾਨੂੰ ਦਿੱਲੀ ਗੁੜਗਾਂਵ ਜਾਣਾ ਪੈਣਾ। ਜਦੋਂ ਗੁੜਗਾਂਵ ਇਲਾਜ ਨੂੰ ਲੈ ਕੇ ਹਸਪਤਾਲ 'ਚ ਗਏ ਤਾਂ ਉੱਥੇ ਡਾਕਟਰ ਰਕੇਸ਼ ਨੇ ਕਿਹਾ ਕਿ ਤੁਹਾਡੇ ਕੇਸ ਤਾਂ ਵਿਗਾੜ ਦਿੱਤਾ ਗਿਆ। ਤੁਰੰਤ ਹੀ ਉਕਤ ਨਿੱਜੀ ਹਸਪਤਾਲ ਦੇ ਡਾਕਟਰ ਜਸਪਾਲ ਨਾਲ ਫੋਨ ਤੇ ਗੱਲ ਕਰਕੇ ਕਿਹਾ ਕਿ ਮਰੀਜ਼ ਦੀ ਜਾਨ ਜੋਖਮ ਵਿੱਚ ਪਾ ਦਿੱਤੀ ਗਈ ਹੈ। ਜਿਸ ਤੋਂ ਬਾਅਦ ਉਕਤ ਡਾਕਟਰ ਨੇ ਆਪਰੇਸ਼ਨ ਕਰਕੇ ਬਾਲਟੀ ਭਰੀ ਖੂਨ ਦੀ ਜਿਹੜੀ ਆ ਗੱਠ ਬਣੀ ਹੋਈ ਬਾਹਰ ਕੱਢੀ ਅਤੇ ਉੱਥੇ ਹੀ ਉਕਤ ਡਾਕਟਰ ਜਸਪਾਲ ਨੇ ਮੰਨਿਆ ਕਿ ਉਸਨੇ ਲਾਪਰਵਾਹੀ ਵਰਤੀ ਹੈ। ਭੁਪਿੰਦਰ ਸਿੰਘ ਨੇ ਦੱਸਿਆ ਕਿ ਉਸ ਦਾ ਆਪਰੇਸ਼ਨ ਹੋਇਆ ਤਾਂ ਉਹ ਬੇ ਬੇਰੁਜ਼ਗਾਰ ਸੀ ਅਤੇ ਜੋ ਵੀ ਉਸ ਕੋਲ ਜ਼ਮੀਨ ਸੀਗੀ ਉਹ ਵੀ ਉਸ ਦੀ ਵਿਕ ਗਈ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਵਿੱਚ ਸਿਵਲ ਸਰਜਨ ਦਫ਼ਤਰ ਸ਼ਿਕਾਇਤ ਕੀਤੀ ਗਈ ਤਾਂ ਸਿਵਲ ਸਰਜਨ ਨੇ ਪੀਜੀਆਈ ਨੂੰ ਜਾਂਚ ਲਈ ਪੱਤਰ ਲਿਖਿਆ। ਜਾਂਚ ਵਿੱਚ ਸਾਹਮਣੇ ਆਇਆ ਕਿ ਮਰੀਜ਼ ਨਾਲ ਵੱਡਾ ਖਿਲਵਾੜ ਹੋਇਆ ਅਤੇ ਜਿਸ ਤੋਂ ਬਾਅਦ ਸੀਐਮਓ ਨੇ ਹਿਸਾਰ ਦੇ ਐਸਪੀ ਨੂੰ ਜਾਂਚ ਕਰਵਾਈ ਅਤੇ ਇਸ ਸੰਬੰਧੀ ਜਿਹੜੀ ਆ ਛੇ ਡਾਕਟਰਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੇ ਹੁਕਮ ਦਿੱਤੇ ਗਏ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਮਰੀਜ਼ ਨਾਲ ਕਿਵੇਂ ਵੱਡਾ ਖਿਲਵਾੜ ਕੀਤਾ ਗਿਆ ਅਤੇ ਜਾਨ ਹੈ ਜਿਹੜੀ ਉਸ ਦੀ ਜੋਖਮ ਵਿੱਚ ਪਾ ਦਿੱਤੀ ਗਈ। ਤਾਂ ਇੱਕ ਤੋਂ ਬਾਅਦ ਇੱਕ ਪਰਤਾਂ ਜਿਹੜੀਆਂ ਅਜਿਹੇ ਮਾਮਲਿਆਂ ਨੂੰ ਲੈ ਕੇ ਅਕਸਰ ਖੁੱਲ੍ਹਦੀਆਂ ਨੇ, ਤਾਂ ਇੱਥੇ ਸਭ ਤੋਂ ਵੱਡਾ ਸਵਾਲ ਇਹ ਹੁੰਦਾ ਹੈ ਕਿ ਜਿੱਥੇ ਮਰੀਜ਼ ਆਪਣਾ ਸਾਰਾ ਕੁਝ ਦਾਅ ਤੇ ਲਾ ਦਿੰਦਾ ਹੈ ਅਤੇ ਆਪਣੀ ਜਾਨ ਤੱਕ ਜਿਹੜੀ ਆ ਉਸ ਨੂੰ ਗਵਾਉਣੀ ਵੀ ਪੈ ਜਾਂਦੀ ਹੈ, ਕਈ ਮਾਮਲਿਆਂ 'ਚ ਦੇਖਿਆ ਗਿਆ ਹੈ। ਪਰ ਜਿਹੜੇ ਕਈ ਡਾਕਟਰ ਹੁੰਦੇ ਨੇ ਉਹ ਸਿਰਫ ਪੈਸਿਆਂ ਦੇ ਲਾਲਚ ਵਿੱਚ ਹੀ ਅਜਿਹੇ ਜਿਹੜੇ ਆਪਰੇਸ਼ਨ ਕਰ ਦਿੰਦੇ ਨੇ ਜਿਨ੍ਹਾਂ ਦੀ ਲੋੜ ਤੱਕ ਨਹੀਂ ਹੁੰਦੀ। ਤਾਂ ਇਸ ਮਾਮਲੇ ਨੇ ਕਾਫੀ ਕੁਝ ਜਿਹੜਾ ਸਿੱਖਣ ਨੂੰ ਦਿੱਤਾ ਹੈ ਕਿ ਇੱਕ ਤਾਂ ਬਿਨਾਂ ਕਿਸੇ ਹਸਪਤਾਲ ਦੀ ਜਾਣਕਾਰੀ ਲਏ ਉਸ ਹਸਪਤਾਲ ਵਿੱਚ ਜਿਹੜਾ ਇਲਾਜ ਨਾ ਕਰਵਾਇਆ ਜਾਵੇ ਅਤੇ ਜਦੋਂ ਤੱਕ ਤੁਹਾਨੂੰ ਪ੍ਰੋਪਰ ਬਿਮਾਰੀ ਬਾਰੇ ਨਹੀਂ ਪਤਾ ਉਦੋਂ ਤੱਕ ਆਪਣੇ ਆਪਰੇਸ਼ਨ ਜਾਂ ਆਪਣਾ ਸਰਜਰੀ ਦਾ ਕੋਈ ਵੀ ਕਦਮ ਨਾ ਚੁੱਕੋ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਅਜਿਹੇ ਮਾਮਲਿਆਂ ਵਿੱਚ ਜਾਨਾਂ ਤੱਕ ਜਿਹੜੀਆਂ ਚਲੀਆਂ ਜਾਂਦੀਆਂ ਨੇ ਅਤੇ ਮਰੀਜ਼ ਦੇ ਪਰਿਵਾਰਕ ਮੈਂਬਰ ਹੱਥ ਜਿਹੜੇ ਆ ਧਰੇ ਰਹਿ ਜਾਂਦੇ ਆ ਅਤੇ ਆਪਣਾ ਮਰੀਜ਼ ਵੀ ਗਵਾ ਲੈਂਦੇ ਆ ਤੇ ਉੱਥੇ ਹੀ ਆਪਣੀ ਜਾਇਦਾਦ ਵੀ ਗਵਾ ਲੈਂਦੇ ਨੇ। ਇਹ ਇੱਕ ਮਾਮਲਾ ਨਹੀਂ, ਦੇਸ਼ ਭਰ 'ਚ ਬਹੁਤ ਸਾਰੇ ਅਜਿਹੇ ਮਾਮਲੇ ਅਕਸਰ ਆਉਂਦੇ ਆ ਅਤੇ ਉਸ ਤੋਂ ਬਾਅਦ ਜਾਂਚਾਂ ਹੁੰਦੀਆਂ ਨੇ, ਫਿਰ ਉਸ ਤੋਂ ਬਾਅਦ ਜਿਹੜੀ ਆ ਇਹ ਸਭ ਕੁਝ ਰਿਪੋਰਟਾਂ ਤਿਆਰ ਹੋ ਕੇ ਖੁਲਾਸੇ ਹੁੰਦੇ ਨੇ ਤੇ ਅਜਿਹਾ ਹੀ ਇਹ ਮਾਮਲਾ ਸੀ ਜਿਸ ਬਾਰੇ ਵੱਡੇ ਖੁਲਾਸੇ ਹੋਏ ਨੇ। ਇਹ ਰਿਪੋਰਟ ਹੈ ਜਿਹੜੀ ਦੈਨਿਕ ਭਾਸਕਰ ਨੇ ਛਾਪੀ ਹੈ ਤੇ ਕਿਤੇ ਨਾ ਕਿਤੇ ਵੱਡਾ ਜਿਹੜਾ ਡਾਕਟਰ ਦੇ ਖਿਲਾਫ ਕਦਮ ਚੁੱਕਦੇ ਆ ਪ੍ਰਸ਼ਾਸਨ ਵੱਲੋਂ ਛੇ ਡਾਕਟਰਾਂ ਖਿਲਾਫ ਐਫ ਆਈ ਆਰ ਦਰਜ ਕਰਕੇ ਹੁਣ ਮਾਮਲਾ ਅੱਗੇ ਜਾਂਚ ਤਹਿਤ ਵੱਡੀ ਕਾਰਵਾਈ ਵੱਲ ਵਧਿਆ ਹੋਇਆ। Bureau report, on air Satnam Singh Thoi.